ਗੁਰ ਵਾਸ ਨ ਪਰਿਆਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗੁਰ ਵਾਸ ਨ ਪਰਿਆਰੇ। ਵਾਹਿਗੁਰੂ ਜੀ। ਧੰਨ ਧੰਨ ਗੁਰੂ ਗਰੀਬ ਨਵਾਜ। ਬਿਲਾਵਲ ਮਹਲਾ ਪੰਜਵਾਂ। ਚਰਣ ਕਮਲ ਕਾ ਆਸਰਾ ਦੀਨੋ ਪ੍ਰਭ ਆਪ। ਚਰਣ ਕਮਲ ਕਾ ਆਸਰਾ ਦੀਨੋ ਪ੍ਰਭ ਆਪ। ਪ੍ਰਭ ਸਰਣਾਗਤ ਜਨ ਪਰੇ ਤਾ ਕਾ ਸਦ ਪਰਤਾਪ। ਰਾਖਨਹਾਰ ਅਪਾਰ ਪ੍ਰਭ ਤਾ ਕੀ ਨਿਰਮਲ ਸੇਵ। ਰਾਮ ਰਾਜ ਰਾਮਦਾਸ ਪੁਰ ਕੀਨੇ ਗੁਰਦੇਵ ਰਹਾਉ। ਸਦਾ ਸਦਾ ਹਰਿ ਧਿਆਈਐ ਕਿਛ ਬਿਘਨ ਨ ਲਾਗੈ। ਨਾਨਕ ਨਾਮ ਸਲਾਹੀਐ ਭੈ ਦੁਸ਼ਮਨ ਭਾਗੈ। ਸਦਾ ਸਦਾ ਹਰਿ ਧਿਆਈਐ ਕਿਛ ਬਿਘਨ ਨ ਲਾਗੈ। ਨਾਨਕ ਨਾਮ ਸਲਾਹੀਐ ਭੈ ਦੁਸ਼ਮਨ ਭਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਜੋ ਬਿਲਾਵਲ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਅਠਾਰਾਂ ਪੰਨੇ ਉੱਤੇ ਅੰਕਿਤ ਹੈ, ਪਾਵਨ ਹੁਕਮਨਾਮੇ ਦੇ ਸਰੂਪ ਵਿੱਚ ਬਚਨ ਸਰਵਣ ਕੀਤਾ ਹੈ। ਗਰੀਬ ਨਵਾਜ ਪਾਤਸ਼ਾਹ ਜੀ ਇਸ ਪਵਿੱਤਰ ਬਚਨ ਵਿੱਚ ਫਰਮਾਨ ਕਰਦੇ ਨੇ, ਚਰਨ ਕਮਲ ਕਾ ਆਸਰਾ ਦੀਨੋ ਪ੍ਰਭ ਆਪ। ਮਾਲਕ ਨੇ ਆਪਣੇ ਚਰਨ ਕਮਲਾਂ ਦਾ ਆਸਰਾ ਦੇ ਦਿੱਤਾ ਤੇ ਉਹਦੇ ਨਾਲ ਮੈਨੂੰ ਪ੍ਰਾਪਤ ਕੀ ਹੋਇਆ? ਪ੍ਰਭ ਸ਼ਰਨਾਗਤ ਜਨ ਪਰੇ ਤਾਂ ਕਾ ਸਦ ਪ੍ਰਤਾਪ। ਕਹਿੰਦੇ ਨੇ ਉਸ ਮਾਲਕ ਦਾ ਸਦਾ ਪ੍ਰਤਾਪ ਮੇਰੇ ਤੇ ਹੋ ਗਿਆ, ਸਦਾ ਰਹਿਮਤ ਹੋ ਗਈ, ਸਦਾ ਕਿਰਪਾਲਤਾ ਵਸ ਗਈ। ਰਾਖਨਹਾਰ ਅਪਾਰ ਪ੍ਰਭ ਤਾਂ ਕੀ ਨਿਰਮਲ ਸੇਵ। ਤੇ ਉਹਦਾ ਨਤੀਜਾ ਕੀ ਨਿਕਲਿਆ? ਕਹਿੰਦੇ ਨੇ ਰਾਮ ਰਾਜ ਰਾਮਦਾਸਪੁਰ ਕੀਨੇ ਗੁਰਦੇਵ। ਮੇਰੇ ਗੁਰਦੇਵ ਨੇ ਕਿਰਪਾਲਤਾ ਕਰ ਦਿੱਤੀ, ਸਭ ਪਾਸੇ ਸੁੱਖ ਹੀ ਸੁੱਖ, ਖੁਸ਼ੀਆਂ ਹੀ ਖੁਸ਼ੀਆਂ ਵੰਡ ਦਿੱਤੀਆਂ। ਗੁਰੂ ਕਿਰਪਾਲਤਾ ਕਰੇ, ਇਹ ਦਾਤਾਂ ਅਸੀਂ ਵੀ ਪ੍ਰਾਪਤ ਕਰਕੇ ਜੀਵਨ ਦੀ ਸਫਲਤਾ ਪ੍ਰਾਪਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।